ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਸਾਰੇ ਸਾਰੇ ਕਾਟਨ ਦੇ ਬੁਟੀਕ ਸੂਟਾਂ ਦੀ ਜਿਹੜੀ ਹੈਗੀ ਉਹ ਕਲੈਕਸ਼ਨ ਲੈ ਕੇ ਆਏ ਹਾਂ। ਉਹ ਬਹੁਤ ਘੱਟ ਪ੍ਰਾਈਸ ਦੇ ਵਿੱਚ ਹੋਏਗੀ। ਆਲ ਓਵਰ ਸੂਟ ਹੋਏਗਾ, ਜਿਸ ਦੇ ਉੱਪਰ ਹੈਗਾ ਲੇਸਸ ਲਗਾ ਕੇ ਡਿਜ਼ਾਈਨ ਕੀਤਾ ਗਿਆ, ਮਸਲੀਨ ਦਾ ਦੁਪੱਟਾ ਹੋਏਗਾ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੋਏਗਾ। ਇਹ ਕ੍ਰਸ਼ ਕਾਟਨ ਦੇ ਜਿਹੜੇ ਮੈਚਿੰਗ ਸੂਟ ਰਹਿਣ ਵਾਲੇ ਹੈਗੇ, 1430 ਰੁਪਏ ਇਹਨਾਂ ਦਾ ਪ੍ਰਾਈਸ ਹੋਏਗਾ, ਫ੍ਰੀ ਸ਼ਿਪਿੰਗ ਦੇ ਨਾਲ ਮਿਲਣ ਵਾਲੇ। ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਜਿਹੜਾ ਸਟੱਫ ਹੋਏਗਾ, ਵਿਦਆਊਟ ਲਾਈਨਿੰਗ ਤੁਸੀਂ ਸਟੱਫ ਨੂੰ ਇਹਨੂੰ ਸਟਿਚ ਕਰਵਾ ਸਕਦੇ ਹੈਗੇ ਹੋ। ਔਰ ਇਹ ਵਾਲੇ ਸੂਟ ਹੈਗੇ ਜਿਹੜੇ ਆਪਣੇ ਗੀਜ਼ਾ ਕਾਟਨ ਦੇ ਉੱਪਰ ਰੈਡੀ ਕੀਤੇ ਹੋਏ ਹੈਗੇ, ਜਿਨ੍ਹਾਂ ਦੇ ਉੱਪਰ ਆਪਾਂ ਨੇ ਥ੍ਰੈਡ ਵਰਕ ਕੀਤਾ ਘੇਰੇ ਦੇ ਉੱਪਰ ਪਲੱਸ ਬਾਜੂ ਦੇ ਉੱਪਰ, ਵਿਦਆਊਟ ਦੁਪੱਟਾ ਰਹਿਣ ਵਾਲੇ ਹੈਗੇ ਆ। 1290 ਇਹਨਾਂ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਹੈਗੀ ਉਹ ਮਿਲ ਜਾਏਗੀ, ਕਿਉਂਕਿ ਇਹਨਾਂ ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ ਜਿਹੜੀ ਡਿਜ਼ਾਈਨਿੰਗ ਹੈਗੀ ਮਿਲ ਸਕਦੀ ਹੈ ਤੇ ਤੁਸੀਂ ਇਹਦੇ ਵਿੱਚੋਂ ਕੋਈ ਵੀ ਡਿਜ਼ਾਈਨ ਆਪਣੇ ਲਈ ਬਾਈ ਕਰ ਸਕਦੇ ਹੋ ਆਪਣੀ ਕਲਰ ਔਰ ਆਪਣੇ ਡਿਜ਼ਾਈਨ ਦੀ ਚੋਇਸ ਦੇ ਅਕੋਰਡਿੰਗ। ਇਹਨਾਂ ਦਾ ਪ੍ਰਾਈਸ ਵੀ ਬਹੁਤ ਹੀ ਘੱਟ ਹੈਗਾ ਆ। ਜੇਕਰ ਤੁਹਾਡੇ ਕੋਲ ਕੋਈ ਕੰਟਰਾਸਟ ਦੁਪੱਟਾ ਪਿਆ, ਇਸ ਦੇ ਨਾਲ ਯੂਜ਼ ਕਰਕੇ ਬਹੁਤ ਸੋਹਣੀ ਲੁੱਕ ਆ ਜਿਹੜੀ ਤੁਸੀਂ ਇਹ ਵਾਲੇ ਸੂਟਸ ਨੂੰ ਦੇ ਸਕਦੇ ਹੈਗੇ ਹੋ। ਇਸ ਦੇ ਵਿੱਚ ਤੁਹਾਨੂੰ ਚੈੱਕ ਵਾਲਾ ਫੈਬਰਿਕ ਵੀ ਮਿਲ ਜਾਏਗਾ, ਪਲੇਨ ਔਰ ਸੈਲਫ ਪ੍ਰਿੰਟ, ਸਾਰੇ ਤਰ੍ਹਾਂ ਦਾ ਫੈਬਰਿਕ ਮਿਲ ਜਾਏਗਾ ਜਿਸ ਦੇ ਉੱਪਰ ਵਰਕ ਕੀਤਾ ਗਿਆ ਹੈਗਾ ਆ। ਔਰ ਇਹ ਵਾਲੇ ਜਿਹੜੇ ਸੂਟ ਹੋਣਗੇ ਸਿਮਰ ਦੇ ਉੱਪਰ ਰਹਿਣ ਵਾਲਾ, ਟਿਸ਼ੂ ਸਿਮਰ ਦਾ ਹੀ ਦੁਪੱਟਾ ਹੋਏਗਾ ਔਰ ਨਾਲ ਜਿਹੜੀ ਕਰੇਪ ਦੀ ਬਾਟਮ ਹੋਏਗੀ। ਹੈਂਡ ਵਰਕ ਦੇ ਉੱਪਰ ਟੋਟਲੀ ਪੀਸ ਹੋਏਗਾ, ਵਿਸਕੋਸ ਔਰਗੈਂਜ਼ਾ ਦੇ ਉੱਪਰ ਹੋਏਗਾ ਔਰ ਜਿਹੜਾ ਦੁਪੱਟੇ ਦੇ ਉੱਪਰ ਵੀ ਹੈਂਡ ਵਰਕ ਕੀਤਾ ਗਿਆ। ਇਹ ਵਾਲੇ ਸੂਟ ਹੋਣਗੇ ਟੈਬੀ ਸਿਲਕ ਦੇ ਉੱਪਰ ਰਹਿਣ ਵਾਲਾ ਆਲ ਓਵਰ ਸੂਟ ਹੈਗਾ। 270 ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਇਹ ਵਾਲਾ ਸਟੱਫ ਮਿਲ ਜਾਏਗਾ, ਜਿਸ ਦੇ ਉੱਪਰ ਸੀਕੁਐਂਸ ਦਾ ਕੰਮ ਕੀਤਾ ਗਿਆ। ਫੁੱਲੀ ਐਮਬਰਾਇਡਰ ਜਿਹੜਾ ਇਹ ਸੂਟ ਹੋਏਗਾ, ਇਹ ਇਸ ਦੇ ਉੱਪਰ ਪੂਰੀ ਤਰ੍ਹਾਂ ਜਿਹੜਾ ਹੈਂਡ ਵਰਕ ਕੀਤਾ ਗਿਆ। ਪ੍ਰਾਈਸ ਹੈਗਾ 270 ਰੁਪਏ ਪਰ ਮੀਟਰ। ਤੁਸੀਂ ਇਕੱਲੀ ਸ਼ਰਟ ਦਾ ਵੀ ਬਾਈ ਕਰ ਸਕਦੇ ਹੋ, ਪੂਰੇ ਸੂਟ ਦਾ ਵੀ ਬਾਈ ਕਰ ਸਕਦੇ ਹੋ। ਅਗਰ ਜੇਕਰ ਤੁਸੀਂ ਇਹਨਾਂ ਨਾਲ ਦੁਪੱਟਾ ਅਟੈਚ ਕਰਵਾਉਣਾ, ਤੁਸੀਂ ਉਹ ਵੀ ਕਰਵਾ ਸਕਦੇ ਹੋ, ਬਟ ਤੁਹਾਨੂੰ ਉਹਦੇ ਲਈ ਐਕਸਟਰਾ ਹੈਗਾ ਜਿਹੜਾ ਉਹ ਪੇ ਕਰਨਾ ਪਏਗਾ। ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਪਰ ਮੈਸੇਜ ਕਰ ਸਕਦੇ ਹੈਗੇ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਅਸੀਂ ਕੱਪੜੇ ਦੀ ਕੁਆਲਿਟੀ ਦੇ ਵਿੱਚ ਕੋਈ ਵੀ ਕੰਪਰੋਮਾਈਜ਼